ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਕਣਕ ਦੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਕਿਸਾਨ ਵੀਰਾਂ ਨੇ ਕਣਕਾਂ ਦਾ ਬੀਜ ਲੈਣਾ ਸ਼ੁਰੂ ਕਰ ਦੇਣਾ ਤੇ ਜਿਹੜੇ ਆਪਣੇ ਪਿਛਲੇ ਸਾਲਾਂ ਦਾ ਝਾੜ ਜਿਹੜੇ ਵੈਰਾਈਟੀਆਂ ਨੇ ਵਧੀਆ ਦਿੱਤਾ ਜਾਂ ਉਸ ਤੋਂ ਪਿਛਲੇ ਸਾਲਾਂ ਦਾ ਝਾੜ ਜਿਹੜੀਆਂ ਕਿ ਪਿਛਲੇ 2-3 ਸਾਲਾਂ ਤੋਂ ਆਪਣੇ ਖੇਤਾਂ ਦੇ ਵਿੱਚ ਜਾਂ ਆਪਣੇ ਏਰੀਏ ਦੇ ਵਿੱਚ ਵਧੀਆ ਝਾੜ ਦੇ ਰਹੀਆਂ ਨੇ ਜਾਂ ਆਪਣੇ ਪੰਜਾਬ ਦੇ ਵਿੱਚ ਵਧੀਆ ਝਾੜ ਦੇ ਰਹੀਆਂ ਨੇ, ਕਿਹੜੇ ਕਿਹੜੀਆਂ ਵੈਰਾਈਟੀਆਂ ਆਪਾਂ ਖੇਤਾਂ ਵਿੱਚ ਆਪਾਂ ਲਗਾ ਸਕਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਇਹ ਜਿਹੜੀਆਂ ਵੈਰਾਈਟੀਆਂ ਨੇ ਆਪਣੀਆਂ, ਕੁਝ ਆਪਣੇ ਹਰਿਆਣੇ ICAR Karnal ਜਿਵੇਂ DBW ਕਿਸਮਾਂ ਨੇ, ਕੁਝ ਆਪਣੀਆਂ ਯੂਨੀਵਰਸਿਟੀ PBW 826 ਦੀਆਂ ਕਿਸਮਾਂ ਤੇ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਬਹੁਤ ਵਧੀਆ ਝਾੜ ਰਿਹਾ ਸੀ। ਬਾਕੀ ਜਿਹੜਾ ਵੀ ਝਾੜ ਆਪਣਾ ਆਉਂਦਾ ਹੈ, ਇੱਕ ਕਣਕ ਦੀ ਬਿਜਾਈ ਤੇ ਆਪਣਾ ਖਾਦਾਂ ਦਾ ਪ੍ਰਬੰਧ ਤੇ ਬਾਕੀ ਜਿਹੜੇ ਵੱਡੀ ਗੱਲ ਹੈ ਮੌਸਮ ਤੇ। ਜੇਕਰ ਮੌਸਮ ਜਿਵੇਂ ਪਿਛਲੇ 2 ਸਾਲਾਂ ਤੋਂ ਆਪਾਂ ਦੇਖ ਰਹੇ ਹਾਂ, ਮੌਸਮ ਆਪਣੀ ਫਸਲਾਂ ਦੀ, ਕਣਕਾਂ ਦੀ ਫਸਲ ਦੇ ਅਨੁਕੂਲ ਰਿਹਾ ਤਾਂ ਝਾੜ ਆਪਣੇ ਦੇਖਣ ਨੂੰ ਬਹੁਤ ਵਧੀਆ ਆਪਾਂ ਨੂੰ ਮਿਲੇ ਸੀ। ਬਾਕੀ ਸਾਰੀ ਜਿਹੜੀ ਖੇਡ ਹੈ ਮੌਸਮ ਦੀ ਹੈ, ਪਰ ਫਿਰ ਵੀ ਇਹਨਾਂ ਦੇ ਵਿੱਚ ਕੁਝ ਵੈਰਾਈਟੀਆਂ ਜਿਹੜੀਆਂ ਆਪਣੀਆਂ ਐਂਡ ਤੇ ਜਦੋਂ ਗਰਮੀ ਪੈਂਦੀ ਏ, ਉਹਨੂੰ ਸਹਾਰਨ ਵਾਸਤੇ ਵੀ ਜਿਹੜਾ ਤਾਪਮਾਨ ਵੱਧ ਹੋ ਜਾਂਦਾ ਤਾਂ ਉਹਨੂੰ ਸਹਾਰ ਸਕਦੀਆਂ ਨੇ, ਕੁਝ ਇਹ ਵੀ ਪ੍ਰਭਾਵ ਪੈਂਦਾ। ਬਾਕੀ ਆਪਣਾ ਪਾਣੀ ਤੇ ਜ਼ਮੀਨ ਤੇ ਮੌਸਮ ਤੇ ਆਪਣੇ ਖਾਦਾਂ ਦਾ ਪ੍ਰਬੰਧ ਤੇ ਜੇ ਆਪਣੇ ਜਿਹੜੀ ਆਪਾਂ ਬਿਜਾਈ ਦੀ ਆਪਾਂ ਕਦੋਂ ਲਵਾਈ ਆਪਾਂ ਬਿਜਾਈ ਕਰਦੇ ਪਏ ਹਾਂ, ਕਿਉਂਕਿ ਜੇਕਰ ਵੈਰਾਈਟੀ ਥੋੜ੍ਹੀ ਜਿਹੀ ਅਗੇਤੀ ਕਿਸਮ ਆਪਾਂ ਝਾੜ ਦੇ ਰਹੀ, ਜੇਕਰ ਆਪਾਂ ਪਛੇਤੀ ਲਗਾਉਂਦੇ ਹਾਂ ਤਾਂ ਉਹ ਵੀ ਆਪਣਾ ਝਾੜ ਘਟਾ ਜਾਂਦੀ ਹੈ। ਤੇ ਬਾਕੀ ਅੱਗੋਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿਹੜੀ ਵੈਰਾਈਟੀ ਨੂੰ ਆਪਾਂ ਕਿੰਨੀ ਤਰੀਕ ਤੱਕ ਆਪਾਂ ਜੇਕਰ ਬਿਜਾਈ ਕਰਦੇ ਹਾਂ ਤਾਂ ਵਧੀਆ ਝਾੜ ਆਪਾਂ ਲੈ ਸਕਦੇ ਹਾਂ। ਤੇ ਅੱਜ ਦੀਆਂ ਤਕਰੀਬਨ 7 ਤੋਂ 8 ਵੈਰਾਈਟੀਆਂ ਨੇ ਜਿਹੜੀਆਂ ਪਿਛਲੇ ਸਾਲਾਂ ਦੇ ਵਿੱਚ ਬਹੁਤ ਵਧੀਆ ਝਾੜ ਇਹਨਾਂ ਦਾ ਆ ਰਿਹਾ ਨੇ। ਕੁਝ ਆਪਣਾ ਜਿਹੜਾ ਦੜਾ ਕਰਕੇ ਵੀ ਆਪਾਂ ਮਿਕਸ ਕਰਕੇ ਵੀ ਬੀਜ ਸਕਦੇ ਹਾਂ। ਤੇ ਪਹਿਲੀ ਵੈਰਾਈਟੀ ਹੈਗੀ ਜੀ ਆਪਣੀ DBW 222 variety, ਜਿਹੜੀ ਕਿ ਪਿਛਲੇ ਸਾਲ ਵੀ ਬਹੁਤ ਵਧੀਆ ਝਾੜ, ਉਸ ਤੋਂ ਪਿਛਲੇ ਸਾਲ ਵੀ ਬਹੁਤ ਵਧੀਆ ਇਸਦਾ ਝਾੜ ਆਇਆ ਸੀ। ਤੇ ਇਸ ਤੋਂ ਨਾਲ ਹੀ ਇਹਦੀ ਜਿਹੜੀ ਆਪਾਂ ਕਹਿ ਦਈਏ 187 ਵੈਰਾਈਟੀ, 187 ਵੈਰਾਈਟੀ ਦਾ ਝਾੜ ਬਹੁਤ ਵਧੀਆ, ਦਾਣੇ ਇਸ ਦੇ ਮੋਟੇ ਹੁੰਦੇ ਨੇ। ਬਾਕੀ ਇਹਦੀ ਇੱਕ ਜਿਹੜੀ ਕਮੀ ਹੈ ਕਿ ਇਹਦੇ ਵਿੱਚ ਥੋੜ੍ਹੀ ਡਿੱਗਣ ਦੀ ਸਮੱਸਿਆ ਆਉਂਦੀ ਹੈ। ਜੇਕਰ ਆਪਾਂ ਜ਼ਿਆਦਾ ਅਗੇਤੀ ਬੀਜਦੇ ਹਾਂ, ਜ਼ਿਆਦਾ ਡਿੱਗਦੀ ਹੈ, ਜਾਂ ਜਿਵੇਂ ਆਪਣੇ ਭਾਰੀਆਂ ਜ਼ਮੀਨਾਂ 'ਚ ਜ਼ਿਆਦਾ ਡਿੱਗਦੀ ਹੈ। ਜੇਕਰ ਆਪਾਂ ਥੋੜ੍ਹੀ ਕੁ ਪਛੇਤੀ ਇਸ ਦੀ ਬਿਜਾਈ ਕਰਦੇ ਹਾਂ, ਫਿਰ ਜਿਹੜੀ ਇਹਦੀ ਡਿੱਗਣ ਦੀ ਸਮੱਸਿਆ, ਜਾਂ ਆਪਾਂ ਰੇਤਲੇ ਵਾਹਨਾਂ ਵਿੱਚ ਬਿਜਾਈ ਕਰਦੇ ਹਾਂ ਤਾਂ ਥੋੜ੍ਹੀ ਜਿਹੀ ਸਮੱਸਿਆ ਘੱਟ ਆਉਂਦੀ ਹੈ। ਤੇ ਜੇਕਰ ਕਿਸਾਨ ਵੀਰ ਆਪਾਂ ਇਹਨਾਂ ਨੂੰ ਦੋਨਾਂ ਨੂੰ ਆਪਾਂ ਮਿਕਸ ਕਰਕੇ ਬੀਜਦੇ ਹਾਂ ਤਾਂ ਬਹੁਤ ਵਧੀਆ। ਜੇਕਰ ਆਪਾਂ 222 ਤੇ 187 ਨੂੰ ਆਪਾਂ ਮਿਕਸ ਕਰਕੇ ਬੀਜਦੇ ਹਾਂ ਤਾਂ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲਦੇ ਨੇ। ਡਿੱਗਣ ਦੀ ਸਮੱਸਿਆ ਬਹੁਤ ਘੱਟ ਹੈ। ਦੋਨਾਂ ਦਾ ਜਿਹੜਾ ਨਾੜ ਮੋਟਾ ਹੁੰਦਾ ਤੇ ਆਪਣੀ ਹਾਈਟ ਵੀ ਜ਼ਿਆਦਾ ਹੁੰਦੀ ਹੈ, ਜਿਹੜੀ ਆਪਣੀ ਤੂੜੀ ਦੇ ਵਿੱਚ ਵੀ, ਯਾਨੀ ਕਿ ਤੂੜੀ ਵੀ ਆਪਣੀ ਫਿਰ ਬਹੁਤ ਵਧੀਆ ਬਣਦੀ ਹੈ ਤੇ ਡਿੱਗਣ ਦੀ ਸਮੱਸਿਆ ਵੀ ਬਹੁਤ ਘੱਟ ਆਉਂਦੀ ਹੈ। ਜੇਕਰ ਆਪਾਂ ਦੋਨਾਂ ਨੂੰ ਆਪਾਂ ਰਲਾ ਕੇ ਬੀਜਦੇ ਹਾਂ, ਆਪਣਾ ਝਾੜ ਵੀ ਬਹੁਤ ਵਧੀਆ ਦੇਖਣ ਨੂੰ ਮਿਲਦਾ, ਡਿੱਗਣ ਦੀ ਸਮੱਸਿਆ ਵੀ ਬਹੁਤ ਦਰ ਤੱਕ ਘੱਟ ਜਾਂਦੀ ਹੈ ਤੇ ਵਧੀਆ ਆਪਾਂ ਝਾੜ ਲੈ ਸਕਦੇ ਹਾਂ। ਦੋਨੋਂ ਵੈਰਾਈਟੀਆਂ ਬਹੁਤ ਵਧੀਆ ਨੇ। ਤੇ ਇਸ ਤੋਂ ਅਗਲੀ ਵੈਰਾਈਟੀ ਹੈਗੀ ਜੀ DBW 303 variety. ਇਹ ਕਿਸੇ ਕਿਸੇ ਖੇਤਾਂ ਦੇ ਵਿੱਚ ਤਾਂ ਤਕਰੀਬਨ 50-55 ਮਣ ਤੇ ਵੀ ਆਈ ਸੀ। ਬਾਕੀ ਤਕਰੀਬਨ ਜੇਕਰ ਦੇਖੀਏ ਝਾੜ ਆਪਣੇ ਪਿਛਲੇ ਸਾਲ ਦਾ ਤਾਂ ਬਹੁਤ ਵਧੀਆ ਆਪਾਂ ਨੂੰ ਝਾੜ ਦੇਖਣ ਨੂੰ ਮਿਲਦਾ ਹੈ। ਬਾਕੀ ਹਰ ਇੱਕ ਵੈਰਾਈਟੀ ਸਾਰੇ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਆਪਾਂ ਇੱਕੋ ਜਿਹਾ ਝਾੜ ਨਹੀਂ ਲੈ ਸਕਦੇ, ਕਿਉਂਕਿ ਕਿਤੇ ਮੌਸਮ ਦਾ ਜਾਂ ਆਪਾਂ ਜ਼ਮੀਨ ਦਾ, ਪਾਣੀ ਦਾ ਇਹ ਜ਼ਰੂਰ ਫਸਲ ਤੇ ਆਪਣਾ ਪ੍ਰਭਾਵ ਪੈਂਦਾ। ਤੇ ਇਸ ਤੋਂ ਅਗਲੀ ਵੈਰਾਈਟੀ ਹੈਗੀ ਜੀ DBW 371 variety.
ਇਹ ਵੀ ਵੈਰਾਈਟੀ ਕਿਸਾਨ ਵੀਰੋ ਬਹੁਤ ਵਧੀਆ, ਇਸ ਦਾ ਝਾੜ ਪਿਛਲੇ ਸਾਲਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇੱਕ ਝਾੜ ਤੇ ਪਿਛਲੇ ਸਾਲਾਂ ਤੇ ਕਿਹੜੀ ਵੈਰਾਈਟੀ ਦਾ ਕਿੰਨਾ ਝਾੜ ਆਇਆ, ਆਪਾਂ ਉਹਦੀ ਵੀ ਇੱਕ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੀ ਕਰਾਂਗੇ, ਕਿ ਜੇਕਰ ਆਪਾਂ ਵੀਡੀਓ ਇਕੱਠੀ ਕਰਦੇ ਹਾਂ ਤਾਂ ਜਿਹੜੀ ਵੀਡੀਓ ਥੋੜ੍ਹੀ ਆਪਣੀ ਲੰਮੀ ਹੋ ਜਾਂਦੀ ਹੈ। 371 ਵੈਰਾਈਟੀ ਵੀ ਬਹੁਤ ਵਧੀਆ। ਇਸ ਤੋਂ ਅੱਗੇ ਆਉਂਦੀ ਜੀ 372 ਵੈਰਾਈਟੀ, ਤੇ ਇਸ ਤੋਂ ਅਗਲੇ ਆਉਂਦੀ ਜੀ ਜਿਹੜੀ ਆਪਣੀ ਪੰਜਾਬ ਯੂਨੀਵਰਸਿਟੀ ਲੁਧਿਆਣਾ ਦੀ ਇੱਕ ਸਿਫਾਰਸ਼ ਕੀਤੀ ਹੋਈ PBW 826 variety. ਇਹਦਾ ਵੀ ਕਿਸਾਨ ਵੀਰੋ ਪਿਛਲੇ ਸਾਲਾਂ ਦੇ ਵਿੱਚ ਝਾੜ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲਿਆ। ਤੇ ਇਸ ਤੋਂ ਅਗਲੀ ਵੈਰਾਈਟੀ ਆਉਂਦੀ ਜੀ 327, DBW 327 variety, ਜਿਹੜੀ ਕਿ ਕਰਨਾਲ ਵਾਲਿਆਂ ਦੀ ਵੈਰਾਈਟੀ ਹੈ। ਇਹਦਾ ਵੀ ਝਾੜ ਕਿਸਾਨ ਵੀਰੋ ਹਰ ਇੱਕ ਪਾਸੇ ਦਾ ਝਾੜ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਵਧੀਆ ਮਿਲਿਆ, ਯਾਨੀ ਕਿ 826 ਵੈਰਾਈਟੀ ਦਾ ਕਿਸੇ ਕਿਸੇ ਏਰੀਏ ਦੇ ਵਿੱਚ ਝਾੜ ਆਪਾਂ ਨੂੰ ਘੱਟ ਦੇਖਣ ਨੂੰ ਮਿਲਿਆ। ਬਾਕੀ ਜਿਹੜੀ DBW 327 variety ਹੈ, ਇਹਦਾ ਝਾੜ ਇੱਕ ਡਿੱਗਣ ਦੀ ਸਮੱਸਿਆ ਵੀ ਬਹੁਤ ਘੱਟ ਹੈ ਤੇ ਇੱਕ ਆਪਣੇ ਜਿਹੜਾ ਦਾ ਝਾੜ ਵੀ ਬਹੁਤ ਵਧੀਆ ਦੇਖਣ ਨੂੰ ਮਿਲਿਆ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਸਾਂਝੀ ਕਰਾਂਗੇ ਕਿ ਵੀ ਕਿੰਨਾ ਕਿੰਨਾ ਝਾੜ ਕਿਹੜੀ ਵੈਰਾਈਟੀ ਦਾ ਆਇਆ ਹੈ। ਇਹ ਆਪਾਂ ਕਿਸਾਨ ਵੀਰੋ ਆਪਾਂ ਵੈਰਾਈਟੀਆਂ, ਜਿਹੜੀ ਵੀ ਵੈਰਾਈਟੀ ਤੁਸੀਂ ਆਪਣੇ ਖੇਤ ਵਿੱਚ ਜਾਂ ਇਸ ਸਾਲ ਨਵੀਂ ਬੀਜਣਾ ਚਾਹੁੰਦੇ ਹੋ, ਉਹ ਵੈਰਾਈਟੀ ਆਪਣੇ ਖੇਤ ਦੇ ਵਿੱਚ ਘੱਟ ਏਰੀਆ ਦੇ ਵਿੱਚ ਪਹਿਲਾਂ ਟਰਾਇਲ ਕਰਕੇ ਦੇਖਿਆ ਜੀ, ਜਿਵੇਂ ਕਿੱਲੇ 2 ਕਿੱਲੇ ਦੇ ਵਿੱਚ, ਤੇ ਫਿਰ ਆਪਾਂ ਉਹਦੇ ਸਾਲ ਵਿੱਚ ਜੇਕਰ ਝਾੜ ਵਧੀਆ ਆਪਾਂ ਨੂੰ ਮਿਲਦਾ ਤਾਂ ਆਪਾਂ ਅਗਲੇ ਸਾਲ ਵਾਸਤੇ ਵਧਾ ਸਕਦੇ ਹਾਂ। ਬਾਕੀ ਇਹ ਜਿਹੜੇ 6 ਤੋਂ 7 ਵੈਰਾਈਟੀਆਂ ਆਪਣਾ ਬਹੁਤ ਵਧੀਆ ਪਿਛਲੇ ਸਾਲਾਂ ਦੇ ਵਿੱਚ ਝਾੜ ਦੇਖਣ ਨੂੰ ਮਿਲਿਆ। ਕੁਝ ਵੈਰਾਈਟੀਆਂ ਤਕਰੀਬਨ ਹੀ ਪਿਛਲੇ 2-3 ਸਾਲਾਂ ਤੋਂ ਬਹੁਤ ਵਧੀਆ ਝਾੜ ਦੇਖਣ ਨੂੰ ਮਿਲ ਰਹੇ ਨੇ। ਬਾਕੀ ਜਿਹੜਾ ਝਾੜ ਏ ਮੌਸਮ ਤੇ, ਤੇ ਜਿਹੜੀ ਆਪਣਾ ਬਿਜਾਈ ਕਰਦੇ ਪਏ ਆ ਜਾਂ ਆਪਾਂ ਜਿਹੜਾ ਪਹਿਲਾ ਪਾਣੀ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਕਿੰਨੇ ਦਿਨਾਂ ਤੇ ਆਪਾਂ ਲਗਾਉਣੇ ਆ, ਤੇ ਉਹਦਾ ਵੀ, ਕਿਉਂਕਿ ਪਹਿਲੇ ਪਾਣੀ ਦਾ ਆਪਣੇ ਫਸਲ ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਝਾੜ ਤੇ। ਜੇਕਰ ਆਪਾਂ ਜ਼ਿਆਦਾ ਅਗੇਤਾ ਲਾਉਣੀ ਜਾਂ ਪਿਛੇਤਾ ਕਰਦੇ ਹਾਂ, ਇਹ ਵੀ ਇੱਕ ਜਿਹੜਾ ਮੁੱਖ ਕਾਰਨ ਆਪਣਾ ਝਾੜ ਤੇ ਡਿਪੈਂਡ ਕਰਦਾ। ਕੋਈ ਵੀ ਵੈਰਾਈਟੀ ਮਾੜੀ ਨਹੀਂ, ਬਾਕੀ ਆਪਣੀ ਜ਼ਮੀਨ ਤੇ, ਆਪਣੇ ਪਾਣੀ ਤੇ, ਆਪਣੇ ਖਾਦਾਂ ਤੇ, ਤੇ ਆਪਣੀ ਆਪਾਂ ਬਿਜਾਈ ਕਦੋਂ ਕਰਦੇ ਪਏ ਆ, ਇਹਨਾਂ ਚੀਜ਼ਾਂ ਤੇ ਇੱਕ ਬਹੁਤ ਆਪਣੀ ਜਿਹੜਾ ਇਹ ਆਪਣਾ ਪ੍ਰਭਾਵ ਪੈਂਦਾ। ਜੇਕਰ ਆਪਾਂ ਇਹ ਚੀਜ਼ਾਂ ਸਹੀ ਕਰਦੇ ਹਾਂ ਤਾਂ ਝਾੜ ਆਪਣਾ ਜੋ ਵੀ ਮੌਸਮ ਦੇ ਅਨੁਕੂਲ ਆਉਣਾ ਤੇ ਉਹ ਆਪਾਂ ਨੂੰ ਝਾੜ ਜ਼ਰੂਰ ਮਿਲੇਗਾ। ਬਾਕੀ ਇਹ ਵੈਰਾਈਟੀਆਂ ਆਪਾਂ ਪੰਜ ਤੋਂ ਛੇ ਵੈਰਾਈਟੀਆਂ ਹੈਗੀਆਂ ਨੇ। ਤੇ ਬਾਕੀ ਤੁਸੀਂ ਵੀ ਕਿਸਾਨ ਵੀਰੋ ਦੱਸਿਓ, ਤੁਸੀਂ ਕਿਹੜੀ ਵੈਰਾਈਟੀ ਪਿਛਲੇ ਸਾਲ ਬੀਜੀ ਸੀ, ਕਦੋਂ ਬਿਜਾਈ ਕੀਤੀ ਸੀ, ਕਿਹੜਾ ਏਰੀਆ ਹੈ ਤੇ ਕਿੰਨਾ ਝਾੜ ਤੁਹਾਡੇ ਆਇਆ ਸੀ। ਹੋਰ ਵੀ ਜਿਹੜੀਆਂ ਵੈਰਾਈਟੀਆਂ ਰਹਿ ਗਈਆਂ ਜਾਂ ਇਹਨਾਂ ਵੈਰਾਈਟੀਆਂ ਦੇ ਵਿੱਚੋਂ ਵੀ ਜਿਹੜੀ ਤੁਸੀਂ ਕੋਈ ਵੈਰਾਈਟੀ ਬੀਜੀ ਸੀ, ਤਾਂ ਉਹ ਜ਼ਰੂਰ ਆਪਣਾ ਜਿਹੜਾ ਤਜਰਬਾ ਜ਼ਰੂਰ ਸਾਂਝਾ ਕਰਿਓ। ਤੁਸੀਂ ਕਦੋਂ ਬਿਜਾਈ ਕੀਤੀ ਸੀ ਤੇ ਕਦੋਂ, ਤੁਹਾਡਾ ਏਰੀਆ ਕਿਹੜਾ ਤੇ ਤੁਸੀਂ ਕਿੰਨਾ ਬੀਜ ਪਾਇਆ ਸੀ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।